ਮਜਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ, ਜਿੱਥੇ ਅਮਿਤ ਸ਼ਾਹ ਬੈਠਾ ਹੈ, ਕਾਂਗਰਸ ਨੇ ਬਣਾਇਆ। ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਏ ਸਿੱਖ?
ਜੀ ਸਰ, ਆਪਣਾ ਨਾਮ ਦੱਸ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਕਹਿਣਾ?
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਮੈਂ All India Schedule Caste Federation ਦਾ ਪੰਜਾਬ ਚੇਅਰਮੈਨ ਆ। ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਕਰ ਰਹੇ ਹਾਂ ਵੀ ਜੋ ਰਾਜਾ ਵੜਿੰਗ ਨੇ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰਾਲੇ ਦੇ ਬਾਰੇ ਉਹਨਾਂ ਦੀ ਗਲਤ ਲੈਂਗੁਏਜ ਬੋਲੀ ਗਈ, ਬੜੀ ਮਾੜੀ ਬੋਲੀ ਗਈ ਆ। ਉਹਦੇ ਵਿੱਚ ਕਿਹਾ ਗਿਆ ਵੀ ਉਹ ਮਜਬੀ ਹੀ ਤੇ ਕਾਲੇ ਰੰਗ ਦਾ ਤੇ ਉਹ ਪੱਠੇ ਪਾਉਂਦਾ ਸੀ। ਪੱਠੇ ਤੇ ਸਾਰੀ ਦੁਨੀਆ ਪਾਉਂਦੀ ਆ। ਤੇ ਕਹਿੰਦੇ ਵੀ ਉਹਨੂੰ ਕਾਂਗਰਸ ਨੇ ਬੜੇ ਉੱਪਰ ਗ੍ਰਹਿ ਮੰਤਰਾਲੇ ਤੱਕ ਖੜਿਆ, ਪਰ ਖੜਿਆ ਤੇ ਤੁਹਾਡੇ ਵੀ ਮਾਪਿਓ ਪੱਠੇ ਵੱਢਦੇ, ਉਹ ਕਿਉਂ ਨਹੀਂ ਗ੍ਰਹਿ ਮੰਤਰਾਲੇ ਤੱਕ ਪਹੁੰਚ ਗਏ? ਉਹਨਾਂ 'ਚ ਖੂਬੀਆਂ ਸੀ, ਉਹਨਾਂ 'ਚ ਕੁਆਲਿਟੀਆਂ ਸੀ, ਉਹ ਪੜ੍ਹੇ ਲਿਖੇ ਸੀ, ਉਹਨਾਂ ਨੇ BA ਕੀਤੀ, MA ਕੀਤੀ, PhD ਕੀਤੀ। ਇਸ ਕਰਕੇ ਉਹਨਾਂ ਨੂੰ ਕਾਂਗਰਸ ਨੇ ਨਹੀਂ ਖੜਿਆ, ਉਹ ਆਪਣੀ ਮਿਹਨਤ ਨਾਲ ਉੱਪਰ ਗਏ ਸੀ। ਹਾਂ, ਉਹ ਇੰਦਰਾ ਗਾਂਧੀ ਹੁਣਾਂ ਦੇ ਬੜੇ ਨੇੜੇ ਸੀ, ਉਹ ਸੁਲਝਵਾਨ ਸੀ, ਫਿਰ ਉਹਨਾਂ ਨੂੰ ਗ੍ਰਹਿ ਮੰਤਰਾਲੇ ਲਾਇਆ ਗਿਆ। ਰਾਜਾ ਵੜਿੰਗ, ਤੂੰ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਵਾ, ਪੰਜਾਬ ਪ੍ਰਧਾਨ ਵਾ, ਤੈਨੂੰ ਸ਼ਰਮ ਚਾਹੀਦੀ ਆ। ਉਹ ਇੱਕ ਬੜੇ ਸੁਲਝਵਾਨ ਨੇਤਾ ਸੀ, ਬੜੇ ਹਾਈ ਕਲਾਸ ਦੇ ਕੁਆਲਿਟੀਜ਼ ਦੇ ਬੰਦੇ ਸੀ, ਜਿਨ੍ਹਾਂ ਨੂੰ ਤੂੰ ਗਲਤ ਲੈਂਗੁਏਜ ਦੇ ਨਾਲ ਉਹ ਮਜਬੀ ਸਿੱਖਾਂ ਦੀ ਬੇਇੱਜ਼ਤੀ ਕੀਤੀ ਗਈ ਆ। ਇਹਦੇ ਬਾਰੇ ਤੈਨੂੰ ਸ਼ਰਮ ਚਾਹੀਦੀ। ਉਸ ਮਜਬੀ ਸਿੱਖ ਸਮਾਜ ਕੋ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਚੱਲੇ ਸੀ, ਤੇ ਤੈਨੂੰ ਸ਼ਰਮ ਚਾਹੀਦੀ, ਉਹਨਾਂ ਕੋ ਮਾਫੀ ਮੰਗੇ ਤੇ ਨਹੀਂ ਤੇ ਇਹਦੇ ਧਰਾ ਕੀਤਾ ਜਾਏਗਾ ਤੇ ਪੁਤਲੇ ਸਾੜੇ ਜਾਣਗੇ।
ਇਹ ਲੱਗਦਾ ਕੀ ਹੈ ਜੀ, ਇਹ ਜਦੋਂ ਇਲੈਕਸ਼ਨ ਹੁੰਦੇ ਆ, ਇਹੋ ਜਿਹੇ ਅਕਸਰ ਹੀ ਬਿਆਨ ਐਸਸੀ ਭਾਈਚਾਰੇ ਨੂੰ ਟਾਰਗੇਟ ਹਰ ਵਾਰੀ ਕੀਤਾ।
ਇਹ ਹਰ ਵਾਰੀ ਕੀਤਾ ਜਾਂਦਾ ਜੀ, ਇਹ ਜ਼ਿਆਦਾ ਕਾਂਗਰਸ ਵਾਰੀ। ਹੁਣ ਦੇਖੋ ਜੀ, ਅਕਾਲੀ ਦਲ ਦੇ ਵਿੱਚ ਗੁਲਜ਼ਾਰ ਸਿੰਘ ਰਣੀਕੇ ਵੀ ਆ, ਬਾਦਲ ਸਾਹਿਬ ਦੇ ਬਹੁਤ ਨੇੜੇ, ਉਹਨਾਂ ਦੀ ਬਹੁਤ ਇੱਜ਼ਤ ਮਾਣ ਕੀਤਾ ਜਾਂਦਾ ਵਾ। ਬੀਜੇਪੀ ਦੇ ਵਿੱਚ ਰਾਸ਼ਟਰਪਤੀ ਜੋ ਮੈਡਮ ਨੇ, ਰਾਸ਼ਟਰਪਤੀ ਸਾਹਿਬ, ਉਹ ਵੀ ਐਸਸੀ ਨੇ, ਉਹਨਾਂ ਬਾਰੇ ਕਿਉਂ ਨਹੀਂ ਇਹ ਲੈਂਗੁਏਜ ਬੋਲੀ ਜਾਂਦੀ? ਇਹ ਕਾਂਗਰਸ ਹੀ ਬੋਲਦੇ ਨੇ।
ਕੀ ਸਰ ਜਾਣਬੁੱਝ ਕੇ ਕੀਤਾ ਜਾਂਦਾ?
ਇਹ ਬਿਲਕੁਲ ਜਾਣ ਬੁੱਝ ਕੇ ਕੀਤਾ ਗਿਆ ਵਾ। ਤੇ ਵੋਟਾਂ ਵੀ ਜਿਹੜੀਆਂ ਕਾਂਗਰਸ ਨੂੰ ਐਸਸੀ ਵਰਗ ਦੀਆਂ ਪੈਂਦੀਆਂ। ਮੈਂ ਮਜਬੀ ਸਿੱਖਾਂ ਨੂੰ ਐਲਾਨ ਕਰਦਾ ਵਾਂ, ਆਪਣੇ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ, ਜਿਹੜੀ ਇਹ ਕਾਂਗਰਸ ਵੋਟ ਲੈਂਦੇ ਇਹਨਾਂ ਨੂੰ ਰੱਦ ਕੀਤਾ ਜਾਵੇ, ਬੀਜੇਪੀ ਨੂੰ ਵੋਟ ਪਾਣ, ਅਕਾਲੀਆਂ ਨੂੰ ਵੋਟ ਪਾਣ, ਹੋਰ ਕਿਸੇ ਨੂੰ ਵੋਟ, ਪਰ ਕਾਂਗਰਸ ਨੂੰ ਵੋਟ ਨਾ ਪਾਈ ਜਾਵੇ।
ਹੁਣ ਤੁਹਾਡਾ ਅਗਲਾ ਨੈਕਸਟ ਸਟੈਪ ਕੀ ਹੈ ਜੀ?
ਨੈਕਸਟ ਬਹੁਤ ਇਹ ਹੋਏਗਾ ਵੀ ਅਸੀਂ ਆਪਣੀ All India Schedule Caste Federation ਦੇ ਨਾਲ ਅਸੀਂ ਸਾਰੇ ਪ੍ਰਧਾਨ, ਚੇਅਰਮੈਨ ਸਾਰੇ ਅਸੀਂ ਚੱਕਾ ਜਾਮ ਕਰਾਂਗੇ ਤੇ ਪੁਤਲੇ ਵੀ ਇਹਦੇ ਸਾੜੇ ਜਾਣਗੇ।
ਕਿੱਦਾਂ ਲੱਗਦਾ ਜੀ, ਇੱਕ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਹੋਵੇ, ਉੱਤੋਂ ਇਲੈਕਸ਼ਨ ਹੋਣ, ਜਿਮਨੀ ਚੋਣ ਦੀ ਪ੍ਰਚਾਰ ਕਰਦੇ ਹੋਣ ਤੇ ਐਸਸੀ ਭਾਈਚਾਰੇ ਉੱਥੇ ਵੱਡੀ ਸੰਗਤ 'ਚ ਬੈਠੀ ਹੋਵੇ ਤੇ ਉਹ ਵੀ ਉਹਨਾਂ ਦੇ ਸਾਹਮਣੇ ਇਹੋ ਜਿਹੀ ਗੱਲ।
ਜੀ, ਇਹ ਜੀ ਇਹਨਾਂ ਨੇ ਜਾਣ ਕੇ ਮੁੱਦੇ ਉਠਾਏ ਜਾਂਦੇ ਨੇ, ਇਹ ਕਾਂਗਰਸ ਜਾਣ ਕੇ ਮੁੱਦੇ ਉਠਾਉਂਦੀ ਹੈ।
ਇਹ ਜਾਂ ਇਹ ਐਸਸੀ ਭਾਈਚਾਰੇ ਨੂੰ ਵੇਖ ਨਹੀਂ ਪਾਉਂਦੇ ਤੇ ਨਾਲੇ ਹਰ ਇਹ ਜਿਹੜੀ ਇਲੈਕਸ਼ਨ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ।
ਤੁਹਾਡੇ ਵੱਲੋਂ ਇਹਦਾ ਕਿੱਦਾਂ ਸੰਘਰਸ਼ ਕੀਤਾ?
ਇਹਨਾਂ ਦਾ ਸੰਘਰਸ਼ ਸਿੱਧਾ ਕੀਤਾ ਜਾਏਗਾ ਵੀ ਜਾਂ ਤੇ ਇਹ ਮਾਫੀ ਮੰਗੇ ਰਿਟਨ 'ਚ, ਤੇ ਮੈਂ ਐਸਸੀ ਕਮਿਸ਼ਨ ਗੜੀ ਸਾਹਿਬ ਨੂੰ ਵੀ ਕਵਾਂਗੇ ਵੀ ਇਹ ਤੇ ਐਸਸੀ ਐਕਟ ਦਾ ਪਰਚਾ ਕੱਟਿਆ ਜਾਵੇ। ਇੱਕ ਸੂਝਵਾਨ ਨੇਤਾ ਸਰਦਾਰ ਬੂਟਾ ਸਿੰਘ ਜੀ ਬਾਰੇ ਇਹਨਾਂ ਨੇ ਗਲਤ ਲੈਂਗੁਏਜ ਬੋਲੀ ਗਈ ਆ ਵੀ ਪੱਠੇ ਵੱਢ ਕਿਹਾ ਗਿਆ, ਉਹ ਪੱਠੇ ਵੱਢ ਨਹੀਂ ਸੀ, ਠੀਕ ਨਹੀਂ। ਉਹ ਇੱਕ ਗ੍ਰਹਿ ਮੰਤਰਾਲੇ ਦੀ ਚੰਗੀ ਪੋਸਟ ਤੇ ਚੰਗੀ ਕਾਂਗਰਸ ਦੇ ਵਿੱਚ ਵਜੂਦ ਰੱਖਣ ਵਾਲੇ ਨੇਤਾ ਸੀ।
ਕੀ ਸਮਝਦੇ, ਪਹਿਲੇ ਜਾਣਬੁੱਝ ਕੇ ਬਾਅਦ ਚ ਮਾਫੀ ਮੰਗਣੀ ਕਿੰਨੀ ਕੁ ਜਾਇਜ਼?
ਇਹ ਤੇ ਇਹਨਾਂ ਦੀਆਂ ਇਹ ਇਹਨਾਂ ਨੇ ਜਾਣ ਕੇ ਢਕਵੰਜ ਬਣਾਏ ਗਏ ਨੇ। ਪਹਿਲਾਂ ਇਹ ਬੋਲਣਾ, ਉਸ ਤੋਂ ਬਾਅਦ ਇਹਨਾਂ ਨੇ ਮਾਫੀਆਂ ਮੰਗਣੀਆਂ।
ਠੀਕ।